ਕਿਸਾਨੀ ਮੰਗਾਂ ਦੇ ਸੰਬੰਧ ਵਿੱਚ ਇਹ ਧਰਨਾ ਲਾਇਆ। ਜੋ ਜਗਜੀਤ ਸਿੰਘ ਡੱਲੇਵਾਲ ਹਨ, ਉਹ ਅੱਜ ਚੌਂਤੀ ਪੈਂਤੀ ਦਿਨ ਹੋ ਗਏ ਉਹਨਾਂ ਨੂੰ ਭੁੱਖ ਹੜਤਾਲ ਤੇ ਬੈਠਿਆਂ ਨੂੰ। ਜੋ ਕੇਂਦਰ ਸਰਕਾਰ ਆ, ਉਹ ਸਾਡੀਆਂ ਮੰਗਾਂ ਵੱਲ ਧਿਆਨ ਨਹੀਂ ਦਿੰਦੀ, ਸੁਣਦੀ ਨਹੀਂ, ਗੱਲਬਾਤ ਲਈ ਤਿਆਰ ਨਹੀਂ। ਇਸ ਕਰਕੇ ਪੰਜਾਬ ਬੰਦ ਆ ਜੋ ਅਸੀਂ ਇਹ ਵਿੱਢਿਆ। ਅੱਜ ਪੰਜਾਬ ਬੰਦ ਆ, ਪੂਰਨ ਪੰਜਾਬ ਬੰਦ ਆ, ਤੋ ਇਸ ਕਰਕੇ ਹੀ ਧਰਨਾ ਲਾਇਆ। ਮੰਗਾਂ ਜੀ ਐਮਐਸਪੀ ਆ ਮਜ਼ਦੂਰਾਂ ਦੀਆਂ ਵਾ, ਮਜ਼ਦੂਰਾਂ ਦੀ ਦੋ ਸੌ ਦਿਹਾੜੀ ਫਿਕਸ ਕੀਤੀ ਜਾਵੇ ਦੋ ਸੌ ਸਾਲ ਦੇ ਵਿੱਚ ਦਿਨ ਤੇ ਸੱਤ ਸੌ ਰੁਪਈਆ ਦਿਹਾੜੀ ਤੇ ਦਸ ਹਜ਼ਾਰ ਰੁਪਈਆ ਬੁਢੇਪਾ ਪੈਨਸ਼ਨ ਆ ਜਿਹੜੀ ਉਹ ਕੀਤੀ ਜਾਵੇ ਤੇ ਐਮਐਸਪੀ ਸਾਰੀਆਂ ਫਸਲਾਂ ਦੇ ਉੱਤੇ ਲਾਗੂ ਕੀਤੀ ਜਾਵੇ। ਇਹ ਮੰਗਾਂ ਸਾਡੀਆਂ। ਹੋਰ ਬਾਰਾਂ ਬਾਰਾਂ ਮੰਗਾਂ ਵਾ ਇਹ ਜਿਹੜੀਆਂ ਸਾਡੀਆਂ ਕਿਸਾਨ। ਫੇਰ ਜਿਵੇਂ ਸਾਡੀਆਂ ਜਥੇਬੰਦੀਆਂ ਉੱਪਰੋਂ ਕਰਨਗੀਆਂ, ਜਿਵੇਂ ਵਿਉਂਤਬੰਦੀ ਦੇਣਗੀਆਂ, ਜਿਹੜਾ ਸੁਨੇਹਾ ਦੇਣਗੀਆਂ, ਉਹ ਅਸੀਂ ਨਾਲ ਆ, ਅਸੀਂ ਲਾਗੂ ਉਹਨਾਂ ਦੇ ਨਾਲ, ਅਸੀਂ ਜਿਵੇਂ ਵੀ ਕਹਿਣਗੇ ਉਵੇਂ ਤਿਆਰ ਹਾਂ।
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਮੋਦੀ ਸਰਕਾਰ ਮੁਰਦਾਬਾਦ! ਮੋਦੀ ਸਰਕਾਰ ਮੁਰਦਾਬਾਦ!
ਕਿਸਾਨੀ ਮੰਗਾਂ ਦੇ ਸੰਬੰਧ ਵਿੱਚ ਇਹ ਧਰਨਾ ਲਾਇਆ। ਜੋ ਜਗਜੀਤ ਸਿੰਘ ਡੱਲੇਵਾਲ ਹਨ, ਉਹ ਅੱਜ ਚੌਂਤੀ ਪੈਂਤੀ ਦਿਨ ਹੋ ਗਏ ਉਹਨਾਂ ਨੂੰ ਭੁੱਖ ਹੜਤਾਲ ਤੇ ਬੈਠਿਆਂ ਨੂੰ। ਜੋ ਕੇਂਦਰ ਸਰਕਾਰ ਆ, ਉਹ ਸਾਡੀਆਂ ਮੰਗਾਂ ਵੱਲ ਧਿਆਨ ਨਹੀਂ ਦਿੰਦੀ, ਸੁਣਦੀ ਨਹੀਂ, ਗੱਲਬਾਤ ਲਈ ਤਿਆਰ ਨਹੀਂ। ਇਸ ਕਰਕੇ ਪੰਜਾਬ ਬੰਦ ਆ ਜੋ ਅਸੀਂ ਇਹ ਵਿੱਢਿਆ। ਅੱਜ ਪੰਜਾਬ ਬੰਦ ਆ, ਪੂਰਨ ਪੰਜਾਬ ਬੰਦ ਆ, ਤੋ ਇਸ ਕਰਕੇ ਹੀ ਧਰਨਾ ਲਾਇਆ। ਮੰਗਾਂ ਜੀ ਐਮਐਸਪੀ ਆ ਮਜ਼ਦੂਰਾਂ ਦੀਆਂ ਵਾ, ਮਜ਼ਦੂਰਾਂ ਦੀ ਦੋ ਸੌ ਦਿਹਾੜੀ ਫਿਕਸ ਕੀਤੀ ਜਾਵੇ ਦੋ ਸੌ ਸਾਲ ਦੇ ਵਿੱਚ ਦਿਨ ਤੇ ਸੱਤ ਸੌ ਰੁਪਈਆ ਦਿਹਾੜੀ ਤੇ ਦਸ ਹਜ਼ਾਰ ਰੁਪਈਆ ਬੁਢੇਪਾ ਪੈਨਸ਼ਨ ਆ ਜਿਹੜੀ ਉਹ ਕੀਤੀ ਜਾਵੇ ਤੇ ਐਮਐਸਪੀ ਸਾਰੀਆਂ ਫਸਲਾਂ ਦੇ ਉੱਤੇ ਲਾਗੂ ਕੀਤੀ ਜਾਵੇ। ਇਹ ਮੰਗਾਂ ਸਾਡੀਆਂ। ਹੋਰ ਬਾਰਾਂ ਬਾਰਾਂ ਮੰਗਾਂ ਵਾ ਇਹ ਜਿਹੜੀਆਂ ਸਾਡੀਆਂ ਕਿਸਾਨ। ਫੇਰ ਜਿਵੇਂ ਸਾਡੀਆਂ ਜਥੇਬੰਦੀਆਂ ਉੱਪਰੋਂ ਕਰਨਗੀਆਂ, ਜਿਵੇਂ ਵਿਉਂਤਬੰਦੀ ਦੇਣਗੀਆਂ, ਜਿਹੜਾ ਸੁਨੇਹਾ ਦੇਣਗੀਆਂ, ਉਹ ਅਸੀਂ ਨਾਲ ਆ, ਅਸੀਂ ਲਾਗੂ ਉਹਨਾਂ ਦੇ ਨਾਲ, ਅਸੀਂ ਜਿਵੇਂ ਵੀ ਕਹਿਣਗੇ ਉਵੇਂ ਤਿਆਰ ਹਾਂ।
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਮੋਦੀ ਸਰਕਾਰ ਮੁਰਦਾਬਾਦ! ਮੋਦੀ ਸਰਕਾਰ।
ਕਿਸਾਨੀ ਮੰਗਾਂ ਦੇ ਸੰਬੰਧ ਵਿੱਚ ਇਹ ਧਰਨਾ ਲਾਇਆ। ਜੋ ਜਗਜੀਤ ਸਿੰਘ ਡੱਲੇਵਾਲ ਹਨ, ਉਹ ਅੱਜ ਚੌਂਤੀ ਪੈਂਤੀ ਦਿਨ ਹੋ ਗਏ ਉਹਨਾਂ ਨੂੰ ਭੁੱਖ ਹੜਤਾਲ ਤੇ ਬੈਠਿਆਂ ਨੂੰ। ਜੋ ਕੇਂਦਰ ਸਰਕਾਰ ਆ, ਉਹ ਸਾਡੀਆਂ ਮੰਗਾਂ ਵੱਲ ਧਿਆਨ ਨਹੀਂ ਦਿੰਦੀ, ਸੁਣਦੀ ਨਹੀਂ, ਗੱਲਬਾਤ ਲਈ ਤਿਆਰ ਨਹੀਂ। ਇਸ ਕਰਕੇ ਪੰਜਾਬ ਬੰਦ ਆ ਜੋ ਅਸੀਂ ਇਹ ਵਿੱਢਿਆ ਅੱਜ ਪੰਜਾਬ ਬੰਦ ਆ, ਪੂਰਨ ਪੰਜਾਬ ਬੰਦ ਆ, ਤੋ ਇਸ ਕਰਕੇ ਹੀ ਧਰਨਾ ਲਾਇਆ। ਮੰਗਾਂ ਜੀ ਐਮਐਸਪੀ ਆ ਮਜ਼ਦੂਰਾਂ ਦੀਆਂ ਵਾ, ਮਜ਼ਦੂਰਾਂ ਦੀ ਦੋ ਸੌ ਦਿਹਾੜੀ ਫਿਕਸ ਕੀਤੀ ਜਾਵੇ, ਦੋ ਸੌ ਸਾਲ ਦੇ ਵਿੱਚ ਦਿਨ ਤੇ ਸੱਤ ਸੌ ਰੁਪਈਆ ਦਿਹਾੜੀ ਤੇ ਦਸ ਹਜ਼ਾਰ ਰੁਪਈਆ ਬੁਢੇਪਾ ਪੈਨਸ਼ਨ ਆ ਜਿਹੜੀ ਉਹ ਕੀਤੀ ਜਾਵੇ ਤੇ ਐਮਐਸਪੀ ਸਾਰੀਆਂ ਫਸਲਾਂ ਦੇ ਉੱਤੇ ਲਾਗੂ ਕੀਤੀ ਜਾਵੇ। ਇਹ ਮੰਗਾਂ ਸਾਡੀਆਂ। ਹੋਰ ਬਾਰਾਂ ਬਾਰਾਂ ਮੰਗਾਂ ਵਾ ਇਹ ਜਿਹੜੀਆਂ ਸਾਡੀਆਂ ਕਿਸਾਨ। ਫੇਰ ਜਿਵੇਂ ਸਾਡੀਆਂ ਜਥੇਬੰਦੀਆਂ ਉੱਪਰੋਂ ਕਰਨਗੀਆਂ, ਜਿਵੇਂ ਵਿਉਂਤਬੰਦੀ ਦੇਣਗੀਆਂ, ਜਿਹੜਾ ਸੁਨੇਹਾ ਦੇਣਗੀਆਂ, ਉਹ ਅਸੀਂ ਨਾਲ ਆ, ਅਸੀਂ ਲਾਗੂ ਉਹਨਾਂ ਦੇ ਨਾਲ, ਅਸੀਂ ਜਿਵੇਂ ਵੀ ਕਹਿਣਗੇ ਉਵੇਂ ਤਿਆਰ ਹਾਂ।